ਸਵੇਰੇ 7 ਵਜੇ ਤਿਆਰ ਹੋ ਕੇ ਸਕੂਲ ਆਂਦਾ ਹੈ, ਕਿਸੇ ਨਾਲ ਕੋਈ ਵੀ ਵਾਰਦਾਤ ਹੋ ਸਕਦੀ ਹੈ। ਸਕੂਲ ਦੀ ਜ਼ਿੰਮੇਵਾਰੀ ਹੀ ਹੈ। ਸਕੂਲ ਜਦੋਂ ਇੱਕ ਬੱਸ ਦੇ ਵਿੱਚ ਏਡਾ ਵੱਡਾ ਕੰਮ ਹੋਣ ਦਾ ਬਾਵਜੂਦ ਸਕੂਲ ਮਾਫੀ ਮੰਗਣ ਵਾਸਤੇ ਇੰਨੀ ਮਿੰਨਤਾਂ ਕਰਾਈ ਜਾਂਦਾ ਹੈ, ਤਾਂ ਜੇ ਕੱਲ ਨੂੰ ਸਕੂਲ ਦੇ ਅੰਦਰ ਵਾਕਿਆ ਹੁੰਦਾ ਹੈ ਤਾਂ ਕੌਣ ਜ਼ਿੰਮੇਵਾਰ ਹੋਊਗਾ?
ਕੋਆਰਡੀਨੇਟਰ ਮੈਡਮ ਸਕੂਲ ਦੀ ਮੁਲਾਜ਼ਮ ਹੈ।
ਇੱਕ ਮਿੰਟ, ਇੱਕ ਮਿੰਟ। ਇੱਥੇ ਮਸਲਾ
ਮੁਰਦਾਬਾਦ, ਮੁਰਦਾਬਾਦ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ!
ਮਸਲਾ ਸਕੂਲ ਤੋਂ ਜ਼ਿੰਮੇਵਾਰੀ ਦਿਵਾਉਣ ਦਾ ਹੈ। ਜੇ ਸਕੂਲ ਜ਼ਿੰਮੇਵਾਰੀ ਨਹੀਂ ਲੈਂਦਾ, ਧਰਨਾ ਬੰਦ ਨਹੀਂ ਹੋਊਗਾ।
ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਕੂਲ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੇਵੀਅਰ ਸਕੂਲ ਪ੍ਰਸ਼ਾਸਨ ਮੁਰਦਾਬਾਦ!
ਨਿਰਧਾਰਤ ਕਰੇ। ਜੇ ਪ੍ਰਸ਼ਾਸਨ ਸਕੂਲ ਦੀ ਜ਼ਿੰਮੇਵਾਰੀ ਦੀ ਬਜਾਏ ਸਕੂਲ ਦੇ ਨਾਲ ਰਲਦਾ ਹੈ, ਤਾਂ ਆਪਾਂ ਨੂੰ ਇਨਸਾਫ ਨਹੀਂ ਮਿਲ ਸਕਦਾ, ਨਾ ਅੱਜ ਮਿਲੇ ਨਾ ਕੱਲ ਨੂੰ ਮਿਲੇ। ਇੱਕ ਮੁਲਾਜ਼ਮ ਆ ਕੇ ਮਾਫੀ ਮੰਗ ਲੇ, ਉਹਦੇ ਨਾਲ ਆਪਣਾ ਮਸਲਾ ਹੱਲ ਨਹੀਂ ਹੁੰਦਾ। ਆਪਾਂ ਉਹ ਤੋਂ ਮਾਫੀ ਮੰਗਵਾ ਕੇ ਕੀ ਕਰਨਾ ਹੈ? ਪ੍ਰਸ਼ਾਸਨ ਸਕੂਲ ਦੀ ਜ਼ਿੰਮੇਵਾਰੀ ਨਿਰਧਾਰਤ ਕਰੇ, ਫਿਰ ਆਪਣਾ ਮਸਲਾ ਹੱਲ ਹੁੰਦਾ ਹੈ।
ਪ੍ਰਸ਼ਾਸਨ ਦਾ ਤੁਹਾਡੇ ਉੱਤੇ ਜ਼ੋਰ ਪਾ ਰਿਹਾ ਹੈ ਕਿ ਚਾਰ ਬੰਦੇ ਆ ਜਾਓ, ਕੈਮਰਾ ਬੰਦ ਕਰਕੇ ਅਸੀਂ ਮੈਡਮ ਤੋਂ, ਕੋਆਰਡੀਨੇਟਰ ਤੋਂ ਮਾਫੀ ਮੰਗਾ। ਪਹਿਲੀ ਗੱਲ ਤਾਂ
ਕਿੱਥੇ ਚੱਲੋ ਜਾਂ ਤਾਂ ਉਧਰ ਬੋਰਡ ਲੱਗੇ।
ਇਹ ਪੱਕਾ ਧਰਨਾ ਜਿੰਨੀ ਦੇਰ ਤੱਕ ਨਹੀਂ ਲੱਗਦਾ, ਇਹ ਮਸਲਾ ਹੱਲ ਨਹੀਂ ਹੁੰਦਾ।
ਇਹ ਵੱਡੀ ਕਾਲ ਦੋ ਜੀ, ਇਹ ਪੱਕਾ ਧਰਨਾ ਲੱਗੂਗਾ ਜਿੰਨੀ ਦੇਰ ਸਕੂਲ ਪਬਲਿਕ ਦੇ ਵਿੱਚ ਨਹੀਂ ਜਾਂਦਾ। ਇਹ ਚਾਰ ਬੰਦੇ ਜਾ ਕੇ ਅੰਦਰ ਮਾਫੀ ਜਮ੍ਹਾਂ।
ਪ੍ਰਸ਼ਾਸਨ ਸਕੂਲ ਦੀ ਜ਼ਿੰਮੇਵਾਰੀ ਨਿਰਧਾਰਤ ਕਰੇ, ਇੱਕੋ ਹੀ ਮੰਗ ਹੈ।
ਨਹੀਂ ਤਾਂ ਇਹ ਆਪਾਂ ਨੂੰ ਸਾਰਿਆਂ ਨੂੰ, ਜਿੰਨੇ ਤੁਸੀਂ ਜ਼ਮੀਰ ਜਾਗਦੀ ਵਾਲੇ ਹੋ, ਮਾਪੇ ਤਾਂ ਹੋਰ ਵੀ ਬਥੇਰੇ ਆ, ਆਇਆ ਨਹੀਂ ਇੱਥੇ। ਉਹ ਵੀ ਆਏ ਆ ਜਿਨ੍ਹਾਂ ਦੇ ਜਵਾਕ ਨਹੀਂ ਇੱਥੇ ਪੜ੍ਹਦੇ। ਫਿਰ ਵੀ ਤੁਹਾਡੀ ਜ਼ਮੀਰ ਜਾਗਦੀ ਹੈ, ਸ਼ਾਬਾਸ਼ ਹੈ ਤੁਹਾਡੀ। ਜੇ ਇਹਨਾਂ ਨੇ ਸਾਡੇ ਨਾਲ ਸਾਨੂੰ ਬੇਵਕੂਫ ਬਣਾਇਆ, 2-3 ਘੰਟੇ ਹੋ ਗਏ ਸਾਨੂੰ ਬੇਵਕੂਫ ਬਣਾਈ ਜਾਂਦੇ।
ਸੰਸਥਾਵਾਂ ਉਰੇ ਬੈਠੀਆਂ ਨੇ। ਜਿਹੜੇ ਜਿਨ੍ਹਾਂ ਦੇ ਜਵਾਕ ਪੜ੍ਹਦੇ ਨੇ, ਉਹ ਦੁਕਾਨਾਂ ਤੇ ਬੈਠੇ ਨੇ, ਉਹਨਾਂ ਨੂੰ ਸ਼ਰਮ ਆਣੀ ਚਾਹੀਦੀ ਹੈ। ਕੱਲ ਨੂੰ ਜੇ ਉਹਨਾਂ ਦੇ ਜਵਾਕਾਂ ਨਾਲ ਵਾਕਿਆ ਹੁੰਦਾ, ਉਹਨਾਂ ਵਾਸਤੇ ਆਪਾਂ ਸਾਰੇ ਖੜੇ ਆ ਉਰੇ।
ਸੈਂਟ ਜੇਵੀਅਰ ਸਕੂਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟ ਜੇਵੀਅਰ ਸਕੂਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੈਂਟ ਜੇਵੀਅਰ ਸਕੂਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਬਠਿੰਡਾ ਪ੍ਰਸ਼ਾਸਨ ਹਾਏ ਹਾਏ! ਬਠਿੰਡਾ ਪ੍ਰਸ਼ਾਸਨ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਬਠਿੰਡਾ ਪ੍ਰਸ਼ਾਸਨ ਸ਼ਰਮ ਕਰੋ! ਸ਼ਰਮ ਕਰੋ, ਸ਼ਰਮ ਕਰੋ! ਦੱਬ ਕੇ ਪਿੱਟੋ, ਹਾਏ ਹਾਏ!
ਕਹਿੰਦੇ ਵੈਨਾਂ ਦੇ ਉੱਤੇ ਜਵਾਕ ਜਾਣ ਦੀ ਸਾਡੀ ਜ਼ਿੰਮੇਵਾਰੀ ਨਹੀਂ ਹੈ, ਜਦ ਕਿ ਸੇਫ ਸਕੂਲ ਵਾਹਨ ਪਾਲਿਸੀ ਦੇ ਤਹਿਤ ਜਿਹੜੀ ਵੀ ਵੈਨ ਆਉਂਦੀ ਆ, ਉਹ ਸਕੂਲ ਦੀ ਜ਼ਿੰਮੇਵਾਰੀ ਹੁੰਦੀ ਆ। ਇਹਦਾ ਮਤਲਬ ਸਰਕਾਰ ਬੇਵਕੂਫ ਹੈ, ਇਹ ਸਿਆਣੇ ਆ।
ਯਾਰ, ਸਕੂਲ ਦੀ ਇੱਥੇ ਵੈਨ, ਜਿਹੜੀਆਂ ਹੁਣ ਵੈਨਾਂ ਨੇ, ਵੈਨਾਂ
ਨੂੰ ਕਿਹਾ ਗਿਆ ਹੈ ਕਿ ਜਿਹੜੇ ਵੈਨ ਤੇ ਬੱਚੇ ਆਉਂਦੇ ਆ ਤਾਂ ਪੇਰੈਂਟਸ ਆਪਣੇ ਆਪ ਵੈਰੀਫਾਈ ਕਰਨ ਉਹਨਾਂ ਦੀ ਅਥਾਰਟੀ ਨੂੰ ਵੈਨਸ ਵਾਲਿਆਂ ਦੀ, ਸਕੂਲ ਇਹਦੇ ਵਿੱਚ ਇਨਰੋਲ ਨਹੀਂ ਹੈ, ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ।
ਕਿਉਂ ਕੱਢਦੇ ਹੋ?
ਕਦੇ ਡੀਐਸਪੀ ਮਿੰਨਤਾਂ ਕਰ ਲੈਂਦੇ ਆ, ਕਦੇ ਐਸਪੀ ਮਿੰਨਤਾਂ ਕਰ ਲੈਂਦੇ ਆ, ਕਦੇ ਅਸੀਂ ਮਿੰਨਤਾਂ ਕਰੀ ਜਾਂਦੇ ਆ। ਕੀ ਚੀਜ਼ ਹੈ ਇਹ? ਤੁਹਾਡੇ ਪੈਸਿਆਂ ਦੇ ਉੱਤੇ, ਤੁਹਾਡੇ ਉੱਤੇ ਹੰਕਾਰ ਕਰੀ ਜਾਂਦੇ ਆ ਇਹ।
ਭਾਈ ਸਾਹਿਬ, ਪ੍ਰਸ਼ਾਸਨ ਵਿੱਚ ਰਲਿਆ ਹੋਇਆ, ਕਮੀ ਇੱਥੇ ਹੈ।
ਇਹਨਾਂ ਕੋਲ 20 ਡੀਐਸਪੀ ਆ, ਪੰਜ ਸੱਤ ਐਸਪੀ ਆ, ਡੀਐਸਪੀ ਆ, ਡੀਆਈਜੀ, ਕੱਲਾ ਕੱਲਾ ਕੇ ਮਿੰਨਤਾਂ ਕਰੂ, ਪਰ ਇਹ ਥੱਲੇ ਲੱਗਾ ਹੋਇਆ ਇਹਨਾਂ ਦੇ।
ਇੱਥੇ ਖੜੇ ਕਿਉਂ ਆ?
ਇਹਨਾਂ ਤੋਂ ਚੱਕਦਾ ਰੁਪਈਏ, ਤਾਂ ਕਰਕੇ ਆਪਾਂ ਨੂੰ ਥੱਲੇ ਲਾ ਰਹੇ ਆ ਇਹ।
ਕਿਉਂ ਝੁਕਦੇ ਹੋ? ਪੈਸੇ ਤੁਸੀਂ ਦਿੰਦੇ ਹੋ ਤਾਂ ਇਹ ਬਿਲਡਿੰਗਾਂ ਚੱਲਦੀਆਂ। ਤੁਹਾਡੇ ਤੋਂ
ਭਾਈ ਸਾਹਿਬ, ਉਹਨਾਂ ਦੇ ਮਦਰ ਕਿਉਂ ਉੱਠ ਕੇ ਜਾਂਦੇ ਆ?
ਤੁਸੀਂ ਤਨਖਾਹਾਂ ਦਿੰਦੇ ਹੋ ਇਹਨਾਂ ਨੂੰ, ਫੇਰ ਇਹਨਾਂ ਦੇ ਸਕੂਲ ਚੱਲਦੇ ਆ।
ਜੇ ਕਹਿੰਦੇ ਬੱਸਾਂ ਦੀ ਸਾਡੀ ਜ਼ਿੰਮੇਵਾਰੀ ਨਹੀਂ ਤੇ ਸਕੂਲ ਤੋਂ ਨਾਮ ਹਟਾ ਦੇਣਾ, ਬੱਸਾਂ ਵਾਲਿਆਂ ਤੋਂ ਨਾਮ ਹਟਾ ਦੇਣਾ, ਤਾਂ ਕਿ ਮਾਂ ਪਿਓ ਆਪਣੇ ਜ਼ਿੰਮੇਵਾਰੀ ਤੇ ਭੇਜਣ।
ਹਜੇ ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਨਹੀਂ। ਲੈ ਤੁਹਾਡੇ ਬੈਠੇ ਤੋਂ, ਧਰਨੇ ਦੇ ਉੱਤੇ ਬੈਠੇ ਤੋਂ ਇਹਨਾਂ ਨੇ ਨਾਲ ਦੀ ਨਾਲ ਚਿੱਠੀ ਕੱਢਤੀ, ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਵਾਕ ਤੁਹਾਡੇ ਜੰਮੇ ਤੁਸੀਂ ਪੜਾਉਂਦੇ ਹੋ, ਇਹਨਾਂ ਕੋਲੇ ਪੈਸੇ ਦਿੰਦੇ ਹੋ, ਇਹ ਕਹਿੰਦੇ ਸਾਡੀ ਜ਼ਿੰਮੇਵਾਰੀ ਇਹ ਨਹੀਂ।
ਭਾਈ ਸਾਹਿਬ। ਅਗਲੇ ਸਹੀ ਹੈ, ਆਪਾਂ ਗਲਤ ਹੈ, ਕਿਉਂਕਿ ਪ੍ਰਸ਼ਾਸਨ ਅਗਲੇ ਦੇ ਨਾਲ ਹੈ, ਤੁਸੀਂ ਤੁਰੇ ਫਿਰੋ ਮਹਾਰਾਜ।
ਓਏ ਡੀਸੀ ਇਹਨਾਂ ਦੇ ਚੀਫ ਗੈਸਟ ਬਣਦਾ, ਐਸਐਸਪੀ ਚੀਫ ਗੈਸਟ, ਜੋ ਐਸਡੀਐਮ ਐਸਡੀਓ, ਜੋ is IPS ਹੈ, ਉਹ ਇਹਨਾਂ ਦੇ ਚੀਫ ਗੈਸਟ ਹੁੰਦੇ ਆ। ਤੁਹਾਨੂੰ ਕਿੱਥੋਂ ਇਨਸਾਫ ਦੇ ਦੇਣਗੇ?
ਯਾਰ, ਇਹਨਾਂ ਨੂੰ ਸੀਟਾਂ ਰਾਖਵੀਆਂ ਕਰੀਆਂ ਹੋਈਆਂ, ਐਸਪੀ ਨੂੰ, ਡੀਸੀ ਨੂੰ ਸੀਟਾਂ ਰਾਖਵੀਆਂ, ਕਿਹੜੀ ਕਿ 2-2 ਲੱਖ ਚ ਲੈਂਦੇ ਆ, ਉਹਨਾਂ ਦੀਆਂ 10-10 ਸਾਲ ਦੀਆਂ ਸੀਟਾਂ ਬਾਈ ਜੀ। ਹੁਣ ਤੁਸੀਂ ਦੇਖ ਲਓ ਪੈਸਾ ਕਿਵੇਂ ਆਉਂਦਾ ਉਹਨਾਂ ਕੋਲ।
ਕਮੀ ਮਾਂ-ਬਾਪ ਦੀ ਹੈ ਜੀ, ਮਾਂ-ਬਾਪ ਨਹੀਂ ਨਾਲ ਖੜਦਾ। ਕਮੀ ਇੱਥੇ ਹੈ ਕਿ ਮਾਂ-ਬਾਪ ਨਾਲ ਨਹੀਂ ਖੜਾ।
ਜੇ ਅੱਜ
ਜ਼ਿੰਮੇਵਾਰ ਇਹ ਨਹੀਂ ਹੈ ਤੇ ਪੈਸੇ ਕਾਹਦੇ ਲੈਂਦੇ ਆ?
ਹਾਂ, ਜੇ ਅੱਜ
ਫ੍ਰੀ ਚ ਪੜਾਓ ਫਿਰ ਸਾਡੇ।
ਕਮੀ ਮਾਂ-ਬਾਪ ਦੀ ਹੈ, ਕਮੀ ਮਾਂ-ਬਾਪ ਦੀ ਹੈ। ਮਾਂ-ਬਾਪ ਬੈਠਾ ਕਿੱਥੇ ਹੈ?
ਫੀਸਾਂ ਹੈਗੀਆਂ, ਕਿਤਾਬਾਂ ਹੈਗੀਆਂ, ਪੇਰੈਂਟਸ।
ਭਾਈ ਸਾਹਿਬ, ਕਮੀ ਮਾਂ-ਬਾਪ ਦੀ ਹੈ।
ਸਕੂਲ ਵਾਲਾ ਦੀ ਗਲਤੀ ਹੈ।
ਗਲਤੀ ਮਾਪਿਆਂ ਦੀ ਆ।
ਗਲਤੀ ਮਾਪਿਆਂ ਦੀ ਹੈ।
ਗਲਤੀ ਮਾਪੇ ਇਕੱਠੇ ਨਹੀਂ ਹੁੰਦੇ। ਗਲਤੀ ਮਾਪਿਆਂ ਦੀ ਆ, ਮਾਪੇ ਇਕੱਠੇ ਨਹੀਂ ਹੁੰਦੇ।
ਸਾਰੀ ਗਲਤੀ ਮਾਪਿਆਂ ਦੀ ਹੈ।
ਇੱਥੇ ਸਾਰਾ ਸਾਰਾ ਮਸਲਾ ਇੱਥੇ ਸਾਰਾ
ਗਲਤੀ ਮਾਪਿਆਂ ਦੀ ਹੈ।
ਫਿਰ ਵੀ ਫੇਰ ਨਿਕਲ ਪ੍ਰਿੰਸੀਪਲ ਏਸੀ ਕਮਰੇ ਚੋਂ ਨਹੀਂ ਨਿਕਲਦਾ। ਕਾਹਦੇ ਕਰਕੇ? ਕਿਉਂਕਿ ਤੁਹਾਡੇ 'ਚ ਏਕਾ ਹੈ ਨਹੀਂ। ਪੈਸੇ ਦੇ ਦੇ ਕੇ ਸਿਰ ਚੜਾ ਰੱਖੇ ਆ ਤੁਸੀਂ ਇਹ ਸਕੂਲਾਂ ਵਾਲੇ। ਕਿਉਂ ਨਹੀਂ ਨਿਕਲਦੇ ਘਰਾਂ ਚੋਂ? ਕਿਉਂ ਨਹੀਂ ਇਹਨਾਂ ਦੀ ਇੱਟ ਨਾਲ ਇੱਟ ਖੜਕਾਉਂਦੇ ਤੁਸੀਂ?
ਭਾਈ ਸਾਹਿਬ,
ਹੱਦ ਹੋ ਗਈ ਯਾਰ ਤੁਹਾਡੇ।
ਸੈਂਟ ਜੇਵੀਅਰ ਸਕੂਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮਾਪਿਆਂ ਦੀ ਨਹੀਂ ਸੁਣਦਾ, ਹਾਏ ਹਾਏ।
ਇਹ ਆਪਸ ਵਿੱਚ ਝਗੜਾ ਨਹੀਂ ਹੈ ਜੀ, ਇਹ ਆਪਦਾ ਝਗੜਾ ਨਹੀਂ।
ਅਸੀਂ ਨਾਲ ਆ ਤੇਰੇ।
ਅਸੀਂ ਹੱਥ ਦੇਵਾਂਗੇ, ਅਸੀਂ ਹੱਥ ਦੇਵਾਂਗੇ।
ਭੈਣੇ, ਇੱਧਰ ਆ ਜਾਓ, ਬਾਹਰ ਆ ਜਾਓ ਆਪਾਂ।
ਬਾਹਰ ਲੈ ਕੇ ਆਓ।
ਇੱਧਰ ਆ ਜਾਓ।
ਬਾਹਰ ਲਿਆਓ ਇਹਨੂੰ, ਪਾਣੀ ਪੀ ਕੇ।
ਬੈਰੀਕੇਡ ਦੇ ਪਿੱਛੇ ਹੋ ਜਾਓ ਜਿੰਨੇ ਪ੍ਰੋਟੈਸਟ ਵਾਲੇ ਹੈਗੇ ਆ।
ਭੈਣੇ, ਭੈਣੇ, ਬਾਹਰ ਆ ਜਾ ਭੈਣੇ, ਇੱਧਰ ਆ। ਆਪਾਂ ਬਹਿਨੇ ਉਰੇ, ਆਪਾਂ ਸਾਰੇ ਭੁੱਖ ਹੜਤਾਲ ਤੇ ਬਹਿਨੇ ਆ।
ਬਿਹੇਵੀਅਰ ਤੁਸੀਂ ਸੁਬਾਹ ਦਾ ਸਭ ਨੇ ਮੇਰਾ ਬਿਹੇਵੀਅਰ ਦੇਖਿਆ। ਮੈਂ ਹਰ ਇੱਕ ਮੂਹਰੇ ਜੇ ਕਿਸੇ ਨੇ ਗਾਲ ਕੱਢੀ,
ਤੇਰਾ ਮਤਲਬ ਨਹੀਂ ਸੀ ਅੰਦਰ ਜਾਣ ਦਾ।
ਗਾਲਾਂ ਕੱਢੋ।
ਨਹੀਂ ਜਾਣਾ ਸੀ।
ਨਹੀਂ ਕਿਹਾ, ਤੁਸੀਂ ਮੀਡੀਆ 'ਚ ਖੜੇ ਸੀ। ਇਹ ਲੇਡੀ ਦਾ ਤੁਸੀਂ ਐਰੋਗੈਂਟ ਬਿਹੇਵੀਅਰ ਦੇਖਿਆ, ਮੇਰੀ ਗੱਲ ਸੁਣ, ਐਰੋਗੈਂਟ ਬਿਹੇਵੀਅਰ ਦੇਖਿਆ ਸਰ ਇਸ ਲੇਡੀ ਦਾ?
ਫੇਰ ਹੀ ਰੌਲਾ ਪਾਏਗੀ।
ਜੇ ਪਾਣੀ
ਪਾਣੀ ਤਾਂ ਪੀ ਲਓ, ਰੋਟੀ ਦੀ ਭੁੱਖ ਹੜਤਾਲ ਹੈ।
ਮੈਨੂੰ ਹੁਣੇ ਹੀ ਦਿੱਤਾ ਜਾਵੇ, ਇਹ ਪੰਜਾਬ ਚੋਂ ਮੇਰੇ ਬੱਚਿਆਂ ਦਾ ਹੁਣੇ ਨਾਮ ਕੱਢਿਆ ਜਾਵੇ। ਬਥੇਰੇ ਸਕੂਲ ਹੈ, ਜੇ ਅਸੀਂ ਜੇਵੀਅਰ ਚਲਾਉਣ ਦੀ ਔਕਾਤ ਰੱਖਦੇ, ਅਸੀਂ ਹੋਰ ਵੀ ਔਕਾਤਾਂ ਹੈਗੀਆਂ ਸਾਡੀਆਂ। ਮੈਂ ਹੋਰ ਕਿਤੇ ਸਕੂਲ ਜੇ ਬਾਕੀ ਪੇਰੈਂਟਸ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਬਾਕੀ ਪੇਰੈਂਟਸ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਅੱਜ ਤੁਸੀਂ ਚੁੱਪ ਬੈਠੇ ਹੋ।
ਗੱਲ ਔਕਾਤ
ਵੀਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਧਰ ਮੇਰੇ ਵੱਲ ਕੈਮਰਾ ਕਰੋ। ਐਸਪੀ ਸਾਹਿਬ ਕਹਿੰਦੇ ਆ ਵੀ ਅਸੀਂ ਮਾਫੀ ਮੰਗਾਤੀ, ਇਹ ਸਾਡੇ ਹਿਸਾਬ ਨਾਲ ਹੋਊਗਾ, ਤੁਹਾਡੇ ਹਿਸਾਬ ਨਾਲ ਕੁਝ ਨਹੀਂ ਹੁੰਦਾ ਹੈਗਾ।
ਪਾਣੀ ਪੀਵਾਂਗੇ।
ਠੀਕ ਆ, ਮੈਂ ਫਿਰ ਵੀ ਇਹਨਾਂ ਨੂੰ ਕਿਹਾ ਵੀ ਚਲੋ ਇੰਨੇ ਜਣੇ ਆਏ ਆ ਵੀ ਨਿਬੜ ਜੇ। ਮੈਂ ਕੁੜੀ ਦਾ ਪਿਓ ਆ ਯਾਰ, ਫਿਰ ਵੀ ਸਿੱਧਾ ਕਹਿਤਾ ਵੀ ਉਹਦਾ ਨਾਮ ਕੀ, ਉਹਨਾਂ ਤੋਂ ਅਸੀਂ ਮਾਫੀ ਮੰਗਾਤੀ।
ਹਾਂ, ਤਿੰਨ ਨੇ ਇੱਕੋ ਇਹ ਕਾਹਦੀ ਮਾਫੀ ਆ? ਇਹ ਕਾਹਦੀ ਮਾਫੀ ਆ?
ਮੰਗਣ ਕੇ ਉਹਦੀ ਇੱਜ਼ਤ ਵਾਪਿਸ ਆ ਜੂਗੀ? ਇਹ ਮਾਫੀ ਮੰਗਣੀ ਹੈ ਇਹਨਾਂ ਦੀ।
ਮਾਫੀ ਦਾ ਕੀ ਕਾਨੂੰਨ ਸੀ?
ਇਹ ਕੱਲੀ ਆਪਦੀ, ਇਹ ਆਪਦੀ ਸਪੀਚ ਦੇ ਕੇ ਗਏ ਆ, ਨਾ ਕੋਈ ਮਾਫੀ ਮੰਗ ਕੇ ਗਏ ਆ, ਨਾ ਕੋਈ ਗੱਲ ਰੱਖ ਕੇ ਗਏ ਆ।
ਕੱਲ੍ਹ ਨੂੰ ਜੇ
ਇਹਨਾਂ ਨੇ ਆਪਣੀ ਤਾਂ ਗੱਲ ਸੁਣੀ ਨਹੀਂ, ਇਹਨਾਂ ਨੇ ਕੱਲੀ ਆਪਦੀ ਆਪਦੀ ਗੱਲ ਰੱਖੀ ਹੈ।
ਮਾਫੀ ਤਾਂ ਕੱਲੀ
ਜ਼ਿੰਮੇਵਾਰੀ ਲਵੇ ਕਿਸੇ ਦੀ ਹੋਰ ਕੋਈ ਹੋਗਾ ਤਾਂ ਅੱਜ ਤੋਂ ਬਾਅਦ।
3000 ਬੱਚਾ ਪੜ੍ਹਦਾ ਹੈ।
ਲਈ ਹੈ ਜ਼ਿੰਮੇਵਾਰੀ।
ਕੱਲ੍ਹ ਨੂੰ ਜੇ ਉਹਨਾਂ ਨਾਲ ਕੁਝ ਹੁੰਦਾ, ਕੌਣ ਜ਼ਿੰਮੇਵਾਰ ਹੈ? ਅਸੀਂ ਰੋਜ਼ ਧਰਨਾ ਲਾਵਾਂਗੇ ਇੱਥੇ ਆ ਕੇ।
ਉਹ ਜਿਸ ਤਰੀਕੇ ਨਾਲ ਮਾਫੀ ਮੰਗ ਕੇ ਗਈ ਹੈ, ਉਹ ਇਹ ਦੱਸ ਕੇ ਗਈ ਹੈ ਕਿ ਵੀ
ਉਹ ਤਾਂ ਇੱਕ ਆਪਣਾ ਭਾਸ਼ਣ ਦੇ ਕੇ ਗਈ
ਮੈਂ ਸਹੀ ਹਾਂ।
ਸਹੀ ਹੈ, ਤੁਸੀਂ ਗਲਤ ਹੋ। ਪ੍ਰਸ਼ਾਸਨ ਨੇ
ਮੈਂ ਸਹੀ ਹੈਗੀ।
ਇਹ ਮਾਂ ਕਿੱਥੇ ਗਲਤ ਹੈ ਵੀ ਮੇਰੇ ਸਕੂਲ ਦਾ ਨਾਮ ਖਰਾਬ ਨਾ ਹੋਵੇ, ਵੀ ਕੱਲ ਨੂੰ 3000 ਬੱਚਾ ਪੜ੍ਹਦਾ, ਉਹ ਸਕੂਲਾਂ ਤੋਂ ਪੇਰੈਂਟਸ ਹਟਾ ਨਾ ਲੈਣ, ਤਾਂ ਕਰਕੇ ਮਾਫੀ ਮੰਗ ਕੇ ਗਈ।
ਮਾਫੀ ਮੰਗਵਾਈ ਹੈ।
ਉਹ ਮਾਫੀ ਕੀ ਮੰਗੀ ਹੈ? ਉਹਨੇ ਆਪਣੇ ਸਕੂਲ ਵਾਸਤੇ ਆਈ ਹੈ ਬਾਹਰ, ਵੀ ਇਸ ਮਾਂ ਦੇ ਵਾਸਤੇ ਨਹੀਂ ਆਈ।
ਵੀ ਅਰਚਨਾ ਰਾਜਪੂਤ ਨੂੰ ਟਰਮੀਨੇਟ ਕਰੋ ਜੌਬ ਚੋਂ। ਅਰਚਨਾ ਰਾਜਪੂਤ ਨੂੰ ਟਰਮੀਨੇਟ ਕੀਤਾ ਜਾਵੇ। ਮੇਰੇ ਵੱਲੋਂ ਹੁਣ ਇਹ ਬੇਨਤੀ ਹੈ, ਪਹਿਲਾਂ ਤਾਂ ਮੈਂ ਉਹਦੀ ਰਿਕੁਐਸਟ ਮਾਫੀ ਕਹਿੰਦੀ ਸੀ, ਮੈਨੂੰ ਨਹੀਂ ਚਾਹੀਦੀ ਹਜੇ ਮਾਫੀ, ਅਰਚਨਾ ਰਾਜਪੂਤ ਨੂੰ ਸਕੂਲ ਚੋਂ ਟਰਮੀਨੇਟ ਕੀਤਾ ਜਾਵੇ। ਹੁਣ ਮੇਰੀ ਇਸ ਟਾਈਮ ਇਹ ਰਿਕੁਐਸਟ ਹੈ, ਅਰਚਨਾ ਰਾਜਪੂਤ ਟਰਮੀਨੇਟ ਹੋਣੀ ਚਾਹੀਦੀ ਹੈ ਸਕੂਲ ਚੋਂ।
ਬਿਲਕੁਲ।
ਇਹ ਬਿਹੇਵੀਅਰ ਮੇਰਾ ਤੁਸੀਂ ਮੈਮ ਨਾਲ ਮੇਰੀ ਹਜੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਹਨੂ ਮੈਮ ਨੇ ਮੇਰੇ ਨਾਲ ਇੰਨੇ ਪਿਆਰ ਨਾਲ ਗੱਲ ਕੀਤੀ, ਇਸ ਲੇਡੀ ਨੇ ਮੇਰੇ ਨਾਲ ਐਰੋਗੈਂਟ ਬਿਹੇਵੀਅਰ ਉਦੋਂ ਸੀ, ਐਰੋਗੈਂਟ ਬਿਹੇਵੀਅਰ ਹੀ ਹੁਣ ਲਾਈਵ ਸਭ ਨੇ ਤੁਸੀਂ ਦੇਖ ਲਿਆ ਮੇਰਾ ਬਿਹੇਵੀਅਰ।
ਸਕੂਲ ਦਾ ਬਿਹੇਵੀਅਰ ਇਹੀ ਹੈ ਸਾਰੇ ਸਕੂਲ।
ਨਹੀਂ ਲੱਗੇ ਜੀ ਹਲੇ ਤੱਕ। ਡਿਪਟੀ ਸਾਹਿਬ ਆ ਜਾਂਦੇ ਆ, ਵਾਪਸ ਚਲੇ ਜਾਂਦੇ ਆ ਜਾਂਦੇ ਵਾਪਸ।
ਧਰਨਾ ਲੱਗਿਆ ਹੋਇਆ ਜੀ, ਧਰਨੇ ਦੇ ਵਿਚਕਾਰ ਸਕੂਲ ਨੇ ਲੈਟਰ ਕੱਢਤੀ, ਵੈਨਾਂ ਦੀ ਜ਼ਿੰਮੇਵਾਰੀ ਪੇਰੈਂਟਸ ਦੀ ਹੈ। ਜੇ ਵੈਨਾਂ 'ਚ ਕੋਈ ਅਣਹੋਣੀ ਘਟਨਾ ਵਾਪਰਦੀ ਹੈ, ਉਹ ਸਕੂਲ ਦੀ ਜ਼ਿੰਮੇਵਾਰੀ ਨਹੀਂ, ਪੇਰੈਂਟਸ ਦੀ ਹੈ। ਹੁਣੇ 5 ਮਿੰਟ ਪਹਿਲਾਂ ਸਕੂਲ ਨੇ ਲੈਟਰ ਕੱਢੀ। ਆਹ ਲੈਟਰ ਸਾਡੇ ਸਾਰੇ ਪੇਰੈਂਟਸ ਕੋਲ ਆ ਗਿਆ।
ਇੱਕ ਮਿੰਟ ਬੰਦ ਕਰ ਲੋਗੇ ਤਾਂ ਸਾਰਾ ਬੰਦ ਹੀ ਹੈ। ਇੱਕ ਮਿੰਟ।